ਤੁਸੀਂ ਪਤਾ ਕਿਹਦੀ ਗੋਮੂ ਇਹ ਜਿਹੜੀ ਗੱਲ ਮੈਂ ਹੁਣ ਦੱਸਣ ਲੱਗਾ ਨਾ ਇਹ ਦੱਸਣ ਤੋਂ ਬਾਅਦ ਆਹ ਸ਼ਰੀਰ ਦੇ ਰੌਂਗਟੇ ਖੜੇ ਹੋ ਜਾਣ ਲੱਗ ਸੁਰੂ ਹੋ ਜਾਂਦਾ ਕਿਹਦੇ ਪੁੱਤੋਂ ਤੁਸੀਂ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਵਿਛੋੜਾ ਪਿਆ ਗੋਪੀਆਂ ਤੋਂ ਸੁਦਾਮੇ ਤੋਂ ਤੇ ਰੋ ਰੋ ਕੇ ਕਮਲਾ ਹੋ ਗਿਆ ਪਰਮੇਸ਼ਵਰ ਜੀਸ਼ੂ ਨੂੰ ਜਦੋਂ ਕ੍ਰੋਸ ਤੇ ਟੰਗਿਆ ਤੇ ਅੱਖਾਂ ਚੋਂ ਥਰੂ ਆ ਗਏ ਵੀ ਇਹ ਕੀ ਕਰ ਰਿਹਾ ਹੈ ਸਣੋ ਯਾਰ ਕਰਬਲਾ ਦੀ ਜੰਗ ਦੇ ਵਿੱਚ ਮੌਲਾ ਦੀ ਸਰਕਾਰ ਦੇ ਜਦੋਂ 72 ਤੱਕ ਸ਼ਹੀਦ ਹੋਏ ਤੇ ਮੌਲਾ ਦੀ ਸਰਕਾਰ ਵੀ ਰੋਪੇ ਵੀ ਅੱਲਾਹ ਵਾਹ ਤੇਰਾ ਧੀ ਮਾਰਾ ਜੀਤਾ ਸੀ ਸ਼੍ਰੀ ਰਾਮ ਦਾ ਜਦੋਂ ਸੀਤਾ ਤੋਂ ਵਿਛੋੜਾ ਪਿਆ ਅੱਖ ਦੇ ਵਿੱਚ ਅਥਰੂ ਆ ਗਿਆ ਹਨੂਮਾਨ ਕਹਿੰਦੇ ਮਹਾਰਾਜ ਰੋਵੋ ਨਾ ਕੋਈ ਗੱਲ ਨਹੀਂ ਜੰਗ ਪਾਈਤ ਨਹੀਂ ਹੈ ਇੱਕੋ ਹੀ ਦੁਨੀਆ ਦਾ ਪੈਗੰਬਰ ਐਸਾ ਹੋਇਆ ਹੈ ਸਾਰਾ ਪਰਿਵਾਰ ਵਾਰ ਕੇ ਉਹ ਮਾਛੀਵਾਲੇ ਜੰਗਲਾਂ ਚ ਜਾ ਕੇ ਕੀ ਕਹਿੰਦਾ ਤੇਰਾ ਭਾਣਾ ਮਿੱਠਾ ਲੱਗਦਾ